ਹੈਲੋ YouTube family, ਸਤਿ ਸ੍ਰੀ ਅਕਾਲ। ਅੱਜ ਅਸੀਂ ਆਲੂ ਦੇ ਪਰਾਂਠੇ ਬਣਾਵਾਂਗੇ। ਅੱਜ ਐਤਵਾਰ ਹੈ, ਬੱਚੇ ਕਹਿ ਰਹੇ ਨੇ ਵੀ ਮੰਮੀ ਸਾਨੂੰ ਆਲੂ ਦੇ ਪਰਾਂਠੇ ਬਣਾ ਕੇ ਖਿਲਾਓ, ਇਸ ਕਰਕੇ ਅਸੀਂ ਆਲੂ ਦੇ ਪਰਾਂਠੇ ਬਣਾਉਣ ਲੱਗੇ ਹਾਂ। ਅੱਜ ਦੇਖੋ, ਅਸੀਂ ਆਲੂਆਂ ਨੂੰ ਉਬਾਲ ਕੇ, ਛਿੱਲ ਕੇ ਬਹੁਤ ਵਧੀਆ ਤਰੀਕੇ ਰੱਖ ਲਿੱਤੇ ਨੇ। ਉਹਦੇ ਨਾਲ ਅਸੀਂ ਆਹ ਦੋ ਚੀਰੇ ਨੇ ਪਿਆਜ਼, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਅਦਰਕ। ਅਸੀਂ ਇਹ ਬਿਲਕੁਲ ਨਿੱਕਾ ਨਿੱਕਾ ਕੱਟਣਾ ਹੈ, ਬਰੀਕ ਬਰੀਕ ਕੱਟਣਾ ਹੈ, ਤਾਂ ਜੋ ਸਾਨੂੰ ਸਾਰੀਆਂ ਚੀਜ਼ਾਂ ਦਾ ਟੇਸਟ ਆ ਸਕੇ। ਆਲੂ ਅਸੀਂ ਦੋ ਸੀਟੀਆਂ ਨਾਲ ਉਬਾਲੇ, ਬਹੁਤੇ ਜ਼ਿਆਦਾ ਨਹੀਂ ਉਬਾਲਣੇ। ਬਹੁਤੇ ਜ਼ਿਆਦਾ ਉਬਾਲਾਂਗੇ ਤਾਂ ਕਈ ਵਾਰੀ ਆਲੂ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਕਿ ਪਤਲੇ ਹੋ ਜਾਂਦੇ ਨੇ। ਇਸ ਕਰਕੇ ਅਸੀਂ ਮਤਲਬ ਕੁੱਕਰ 'ਚ ਵੀ ਜੇ ਧਰਨੇ ਨੇ ਤੇ ਦੋ ਸੀਟੀਆਂ ਹੀ ਲਗਾਉਣੀਆਂ, ਦੋ ਸੀਟੀਆਂ ਤੋਂ ਵੱਧ ਅਸੀਂ ਆਲੂ ਨਹੀਂ ਤਿਆਰ ਕਰਨੇ। ਹੁਣ ਅਸੀਂ ਇਹਦੇ ਵਿੱਚ ਦੇਖੋ ਆਲੂ ਉਬਾਲ ਕੇ ਰੱਖ ਲਿੱਤੇ ਨੇ। ਸਭ ਤੋਂ ਪਹਿਲਾਂ ਅਸੀਂ ਆਪਣਾ ਮਸਾਲਾ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਮਸਾਲਾ ਤਿਆਰ ਕਰਾਂਗੇ ਅਸੀਂ ਆਪਣਾ। ਪਿਆਜ਼ ਪਾਵਾਂਗੇ ਆਲੂਆਂ 'ਚ, ਫਿਰ ਅਸੀਂ ਪਾ ਲਵਾਂਗੇ ਇਹਦੇ ਵਿੱਚ ਜਿਹੜੀਆਂ ਆਪਣੀਆਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਅਦਰਕ, ਥੋੜ੍ਹਾ ਜਿਹਾ ਅਸੀਂ ਪਾਵਾਂਗੇ ਧਨੀਆ ਪਾਊਡਰ, ਜਿਹਦੇ ਨਾਲ ਸਾਡਾ ਮਸਾਲੇ ਦਾ ਟੇਸਟ ਆ ਸਕੇ, ਸਾਬੁਤ ਜੀਰਾ, ਗਰਮ ਮਸਾਲਾ, ਨਮਕ ਅਸੀਂ ਲੋੜ ਅਨੁਸਾਰ ਜਿੰਨਾ ਕੁ ਤੁਸੀਂ ਖਾਂਦੇ ਹੋ ਉਸੇ ਹੀ ਹਿਸਾਬ ਨਾਲ ਤੁਸੀਂ ਨਮਕ ਪਾ ਲਿਓ। ਆ ਦੇਖੋ, ਜਿਸ ਹਿਸਾਬ ਨਾਲ ਵੀ ਤੁਹਾਨੂੰ ਚੰਗਾ ਲੱਗਦਾ ਹੈ ਉਸੇ ਹਿਸਾਬ ਨਾਲ ਪਾਓ, ਕਿਉਂਕਿ ਆਪਣੇ ਆਪਣੇ ਮੂੰਹ ਦਾ ਟੇਸਟ ਹੁੰਦਾ ਹੈ, ਕੋਈ ਜ਼ਿਆਦਾ ਖਾਂਦਾ ਹੈ, ਕੋਈ ਘੱਟ ਖਾਂਦਾ ਹੈ। ਹੁਣ ਅਸੀਂ ਇਹਨਾਂ ਨੂੰ ਆਲੂਆਂ ਨੂੰ ਸਾਰੇ ਮਸਾਲੇ 'ਚ ਆਪਣੇ ਹੱਥ ਦੇ ਨਾਲ ਦੇਖੋ ਮਿਕਸ ਕਰ ਲੈਣਾ ਬੜੀ ਚੰਗੀ ਤਰ੍ਹਾਂ, ਤਾਂ ਜੋ ਸਾਡੀ ਰੋਟੀਆਂ ਦੇ ਵਿੱਚ ਆਲੂ ਬਹੁਤ ਚੰਗੇ ਤਰੀਕੇ ਪੈਣ, ਤਾਂ ਕਿ ਮੋਟੇ ਮੋਟੇ ਨਾ ਰਹਿ ਜਾਣ। ਜੇ ਮੋਟੇ ਮੋਟੇ ਰਹਿ ਜਾਣ ਤੇ ਰੋਟੀ ਦੇ ਬਾਹਰ ਆਉਂਦੇ ਨੇ। ਇਸ ਕਰਕੇ ਅਸੀਂ ਬਹੁਤ ਵਧੀਆ ਤਰੀਕੇ ਆਲੂਆਂ ਨੂੰ ਜਿਸ ਤਰ੍ਹਾਂ ਮਿਕਸਰ 'ਚ ਗ੍ਰਾਈਂਡ ਕਰਦੇ ਹਾਂ, ਉਸੇ ਤਰੀਕੇ ਅਸੀਂ ਆਪਣੇ ਆਲੂ ਹੱਥ ਦੇ ਨਾਲ ਬਿਲਕੁਲ ਬਹੁਤ ਵਧੀਆ ਤਰੀਕੇ ਬਰੀਕ ਬਰੀਕ ਇਸ ਤਰ੍ਹਾਂ ਕਰ ਲੈਣੇ ਨੇ, ਜਿਹਦੇ ਨਾਲ ਸਾਡੇ ਆਲੂ ਬਿਲਕੁਲ ਬਹੁਤ ਵਧੀਆ ਤਰੀਕੇ ਤਿਆਰ ਹੋ ਜਾਣ। ਇਹ ਦੇਖੋ ਜੀ, ਅਸੀਂ ਮਸਾਲਾ ਆਪਣਾ ਰੋਟੀ 'ਚ ਪਾਉਣ ਵਾਲੇ ਆਲੂ ਤਿਆਰ ਕਰ ਲਿੱਤੇ ਨੇ। ਅਦਰਕ ਇਹਦੇ 'ਚ ਲੰਮਾ ਲੰਮਾ ਕੱਟ ਕੇ ਪਾਇਆ ਹੈ, ਬਹੁਤ ਹੀ ਟੇਸਟੀ ਲੱਗਦਾ ਹੈ, ਕਿਉਂਕਿ ਹਜੇ ਧਨੀਆ ਤੇ ਆ ਨਹੀਂ ਰਿਹਾ, ਨਹੀਂ ਤੇ ਧਨੀਆ ਪਾਓ ਤੇ ਕਿਆ ਬਾਤ ਹੈ, ਬਹੁਤ ਹੀ ਵਧੀਆ ਲੱਗਦਾ ਹੈ, ਹੋਰ ਵੀ ਟੇਸਟ ਆਉਂਦਾ ਹੈ, ਬਹੁਤ ਹੀ ਮਜ਼ਾ ਆਉਂਦਾ ਹੈ ਰੋਟੀ ਖਾਣ ਦਾ।
ਇਹ ਦੇਖੋ ਜੀ, ਆਲੂ ਸਾਡੇ ਤਿਆਰ ਹੋ ਚੁੱਕੇ ਨੇ। ਹੁਣ ਦੇਖੋ ਜੀ, ਇੱਕ ਸਾਡੀ ਬੇਟੀ ਆਈ ਹੈ ਜਿਹੜੀ ਕਿ ਪਿਆਜ਼ ਤੋਂ ਬਗੈਰ ਹੀ ਖਾਂਦੀ ਹੈ। ਉਹਨੇ ਬਿਲਕੁਲ ਇਹਦੇ 'ਚ ਪਿਆਜ਼ ਨਹੀਂ ਖਾਣਾ, ਸਿਰਫ ਨਮਕ ਦੇ ਆਲੂ ਹੀ ਖਾਣੇ। ਉਹਦੇ ਵਾਸਤੇ ਅਸੀਂ ਆਲੂ ਵੱਖਰੇ ਤਿਆਰ ਕਰਨ ਲੱਗੇ ਹਾਂ ਤਾਂ ਜੋ ਬੱਚਾ ਖੁੱਲ੍ਹ ਕੇ ਰੋਟੀ ਤੇ ਚੰਗੀ ਤਰ੍ਹਾਂ ਖਾ ਸਕੇ। ਇਹ ਅਸੀਂ ਸਿਰਫ ਇਹਦੇ ਵਿੱਚ ਇਕੱਲਾ ਨਮਕ ਹੀ ਪਾਵਾਂਗੇ, ਥੋੜ੍ਹਾ ਜਿਹਾ ਅਸੀਂ ਜੀਰਾ ਪਾ ਦਾਂਗੇ ਤਾਂ ਜੋ ਬੱਚਾ ਖੁਸ਼ ਹੋ ਸਕੇ। ਉਹਨੇ ਪਿਆਜ਼ ਨਹੀਂ ਖਾਣੇ। ਜੇ ਪਿਆਜ਼ ਪਾ ਦਿਓ ਤੇ ਉਹ ਕੱਢ ਕੱਢ ਕੇ ਰੱਖ ਦਿੰਦੀ ਹੈ ਤੇ ਉਹਦਾ ਕੋਈ ਫਾਇਦਾ ਹੀ ਨਹੀਂ। ਇਸ ਕਰਕੇ ਅਸੀਂ ਉਹਦੇ ਮੁਤਾਬਕ ਹੀ ਅਸੀਂ ਉਹਦਾ ਰੋਟੀ ਦਾ ਮਸਾਲਾ ਤਿਆਰ ਕਰਾਂਗੇ। ਆਹ ਦੇਖੋ, ਇਹ ਅਸੀਂ ਆਲੂ ਉਹਦੇ ਵਾਸਤੇ ਵੱਖਰੇ ਤਿਆਰ ਕਰ ਲਿੱਤੇ ਨੇ ਤਾਂ ਜੋ ਬੱਚਾ ਸਾਡਾ ਖੁਸ਼ ਹੋ ਜਾਏ। ਆ ਦੇਖੋ ਜੀ, ਚਾਹ ਅਸੀਂ ਧਰ ਦਿੱਤੀ ਹੈ, ਆਲੂ ਸਾਡੇ ਤਿਆਰ ਹੋ ਚੁੱਕੇ ਨੇ। ਦੇਖੋ ਕਿੱਡੇ ਵਧੀਆ ਆਲੂ ਸਾਡੇ ਬਿਲਕੁਲ ਤਿਆਰ ਹੋ ਗਏ ਨੇ। ਹੁਣ ਅਸੀਂ ਚਾਹ ਦੇ ਵਿੱਚ ਚੀਨੀ ਪਾ ਚੁੱਕੇ ਹਾਂ। ਆ ਰਿਹਾ ਸਾਡਾ ਮਸਾਲਾ, ਚਾਹ ਮਸਾਲਾ। ਚਾਹ ਮਸਾਲੇ ਤੋਂ ਬਗੈਰ ਸਾਨੂੰ ਚਾਹ ਟੇਸਟ ਨਹੀਂ ਲੱਗਦੀ। ਅਸੀਂ ਬੜੇ ਵਧੀਆ ਤਰੀਕੇ ਚਾਹ ਬਣਾਵਾਂਗੇ ਤੇ ਫਿਰ ਅਸੀਂ ਆਲੂਆਂ ਦੇ ਪਰੌਂਠਿਆਂ ਦੇ ਨਾਲ ਚਾਹ ਪੀਵਾਂਗੇ।
पूरा टब भर के तो दिया था, फिर पानी खोल दिया फालतू है यार।
ਆਹ ਦੇਖੋ ਜੀ, ਹੁਣ ਅਸੀਂ ਚਾਹ ਪੱਤੀ ਡਾਲਣ ਲੱਗੇ ਆਂ।
ऊपर मेरा पता घंटा आधा घंटा खड़ा रहा पूरा।
ਚਾਹ ਦੀ ਪੱਤੀ ਪਾਵਾਂਗੇ, ਸਾਡੀ ਚਾਹ ਜੋ ਚੰਗੀ ਤਰ੍ਹਾਂ ਬਣ ਕੇ ਤਿਆਰ ਹੋ ਸਕੇ।
पूछो मम्मी को कब से खोल रहा।
ਚਾਹ ਰਿੱਝ ਜਾਂਦੀ ਹੈ ਤਾਂ ਫਿਰ ਅਸੀਂ ਇਹਦੇ ਵਿੱਚ ਦੁੱਧ ਪਾ ਦਾਂਗੇ ਤਾਂ ਜੋ ਸਾਡੀ ਚਾਹ ਦਾ ਟੇਸਟ ਵਧੀਆ ਹੋ ਜਾਏ। ਅੱਜ ਐਤਵਾਰ ਹੈ, ਐਤਵਾਰ ਦਾ ਦਿਨ ਹੈ ਤੇ ਆਲੂ ਦੇ ਪਰੌਂਠੇ ਬਹੁਤ ਹੀ ਵਧੀਆ ਤੇ ਟੇਸਟੀ ਲੱਗਦੇ ਨੇ। ਜ਼ਰੂਰ ਬਣਾ ਕੇ ਐਤਵਾਰ ਖਾਇਆ ਕਰੋ। ਚਾਹ ਸਾਡੀ ਰਿੱਝ ਚੁੱਕੀ ਹੈ, ਹੁਣ ਅਸੀਂ ਇਹਦੇ ਵਿੱਚ ਜੀ ਦੁੱਧ ਪਾ ਦਾਂਗੇ ਤਾਂ ਜੋ ਸਾਡੀ ਚਾਹ ਤਿਆਰ ਹੋ ਸਕੇ ਬਹੁਤ ਹੀ ਵਧੀਆ ਤਰੀਕੇ। ਚਾਹ ਸਾਡੀ ਉਬਾਲੇ ਖਾ ਰਹੀ ਹੈ, ਕਿੱਡੇ ਵਧੀਆ ਤਰੀਕੇ ਵੇਖੋ ਬਣ ਰਹੀ ਹੈ, ਬਹੁਤ ਵਧੀਆ ਤਰੀਕੇ ਵੇਖੋ ਬਣ ਰਹੀ ਹੈ ਚਾਹ। ਅਸੀਂ ਇਹਨੂੰ ਚੰਗੀ ਤਰ੍ਹਾਂ ਰਿੰਨਾਂਗੇ ਤਾਂ ਜੋ ਸਾਨੂੰ ਦੁੱਧ ਦਾ ਵੀ ਤੇ ਆਪਣੇ ਮਸਾਲੇ ਦਾ ਵੀ ਚਾਹ 'ਚ ਪੂਰਾ ਟੇਸਟ ਮਿਲੇ। ਚਾਹ ਸਾਡੀ ਬਣ ਚੁੱਕੀ ਹੈ ਜੀ। ਹੁਣ ਅਸੀਂ ਚਾਹ ਨੂੰ ਥੱਲੇ ਉਤਾਰ ਲਵਾਂਗੇ ਤੇ ਆਪਣਾ ਘਿਓ ਅਸੀਂ ਗਰਮ ਕਰਨ ਵਾਸਤੇ ਰੱਖ ਦਾਂਗੇ, ਜਿਹੜਾ ਅਸੀਂ ਜੀ ਪਰੌਂਠੀਆਂ ਤੇ ਲਗਾਉਣਾ। ਸਾਡਾ ਘਿਓ ਗਰਮ ਹੋ ਜਾਂਦਾ ਹੈ, ਤਦ ਤੱਕ ਅਸੀਂ ਆਪਣੀ ਚਾਹ ਇਹਦੇ ਵਿੱਚ ਪਾ ਲੈਂਦੇ ਹਾਂ। ਇਹਨੂੰ ਅਸੀਂ ਢੱਕ ਕੇ ਰੱਖ ਲੈਂਦੇ ਹਾਂ ਪਰਾਂਠੀਆਂ ਦੇ ਨਾਲ ਖਾਣ ਵਾਸਤੇ। ਘਿਓ ਗਰਮ ਹੁੰਦਾ ਹੈ, ਫਿਰ ਅਸੀਂ ਆਪਣੀ ਪਰੌਂਠੀ ਬਣਾਉਂਦੇ ਹਾਂ। ਆਹ ਦੇਖੋ ਜੀ, ਘਿਓ ਸਾਡਾ ਗਰਮ ਹੋ ਚੁੱਕਾ ਹੈ। ਹੁਣ ਅਸੀਂ ਧਰ ਦਿੰਨੇ ਆਪਣਾ ਤਵਾ ਪਰਾਂਠੇ ਬਣਾਉਣ ਵਾਸਤੇ ਤਾਂ ਜੋ ਸਾਡਾ ਪਰਾਂਠਾ ਤਿਆਰ ਹੋ ਸਕੇ।
ਸਭ ਤੋਂ ਪਹਿਲਾਂ ਅਸੀਂ ਪੇੜਾ ਲਿਆ ਆਟੇ ਦਾ। ਆ ਦੇਖੋ ਜੀ, ਹੁਣ ਅਸੀਂ ਇਹਦਾ ਬਣਾਵਾਂਗੇ ਪਰਾਂਠਾ। ਬਹੁਤ ਵਧੀਆ ਤਰੀਕੇ ਪਰਾਂਠਾ ਬਣਾਵਾਂਗੇ ਤਾਂ ਜੋ ਸਾਡਾ ਬੱਚਾ ਜੰਮੂ ਤੋਂ ਆਇਆ ਹੋਇਆ ਖੁਸ਼ ਹੋ ਜਾਏ। ਥੋੜੇ ਪਾਵਾਂਗੇ ਅਸੀਂ ਆਲੂ ਇਹਦੇ 'ਚ। ਆ ਦੇਖੋ ਜੀ, ਅਸੀਂ ਆਲੂ ਪਾ ਲਏ। ਤਵਾ ਸਾਡਾ ਗਰਮ ਹੋ ਚੁੱਕਾ ਹੈ। ਅਸੀਂ ਹੁਣ ਆਪਣਾ ਪਾ ਦਾਂਗੇ ਪਰਾਂਠਾ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਲੱਗਦਾ ਹੈ, ਖਾ ਕੇ ਬਹੁਤ ਮਜ਼ਾ ਆਉਂਦਾ ਹੈ। ਤੁਸੀਂ ਵੀ ਜ਼ਰੂਰ ਹੀ ਟਰਾਈ ਕਰਨੀ ਹੈ ਜੀ। ਤੇ ਘੀ ਲਗਾਵਾਂਗੇ। ਕਈ ਰਿਫਾਈਨਡ ਵਰਤਦੇ ਨੇ, ਪਰ ਅਸੀਂ ਰਿਫਾਈਨਡ ਨਹੀਂ ਵਰਤਦੇ, ਅਸੀਂ ਡਾਲਡਾ ਘਿਓ ਵਰਤਦੇ ਹਾਂ ਤੇ ਅਸੀਂ ਇਹੋ ਹੀ ਯੂਜ਼ ਕਰਾਂਗੇ। ਸਬਜ਼ੀ 'ਚ ਅਸੀਂ ਸਰੋਂ ਦਾ ਤੇਲ ਵਰਤਦੇ ਹਾਂ ਤੇ ਪਰਾਂਠੇ 'ਤੇ ਅਸੀਂ ਡਾਲਡਾ ਘੀ ਵਰਤਦੇ ਹਾਂ। ਇਹ ਦੇਖੋ, ਅਰੇ ਚੰਗੀ ਤਰ੍ਹਾਂ ਘਿਓ ਲਗਾ ਲੈਣਾ ਤਾਂ ਜੋ ਸਾਡਾ ਕ੍ਰਿਸਪੀ ਪਰੌਂਠਾ ਹੋ ਸਕੇ। ਇਹ ਦੇਖੋ ਜੀ, ਪਰਾਂਠਾ ਸਾਡਾ ਤਿਆਰ ਹੋ ਚੁੱਕਾ ਹੈ, ਬਹੁਤ ਵਧੀਆ ਤਰੀਕੇ ਬਣ ਚੁੱਕਾ ਹੈ। ਇਹ ਦੇਖੋ ਕਿੰਨਾ ਵਧੀਆ ਬਣਿਆ ਹੈ, ਬਹੁਤ ਵਧੀਆ ਬਣਿਆ। ਦੇਖੋ ਤੁਸੀਂ, ਬਹੁਤ ਵਧੀਆ ਪਰੌਂਠਾ ਬਣਿਆ। ਹੈਲੋ YouTube family, ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਤੁਸੀਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਕੋਈ ਗਲਤੀ ਹੋਵੇ ਤਾਂ ਜ਼ਰੂਰ ਕੱਢਿਓ ਤੇ ਤੁਸੀਂ ਪਰਾਂਠੇ ਬਣਾ ਕੇ ਜ਼ਰੂਰ ਇਸੇ ਤਰੀਕੇ ਖਾਣੇ। ਬਾਏ।